ਅੱਜ ਕੱਲ੍ਹ ਇਹ ਹਾਲ ਹੈ ਕਿ ਭਾਈ ਜਿਹੜੇ ਤਾਂ ਹੈਗੇ ਨੇ ਲੋਕ, ਜਿਵੇਂ ਆਪਾਂ ਧਨਾਢਾਂ ਦੀ ਗੱਲ ਕਰ ਰਹੇ ਸੀ, ਉਹ ਤੇ ਬਿਨਾਂ ਲੋੜਾਂ ਤੋਂ ਹੀ ਸਹੂਲਤਾਂ ਲੈ ਜਾਂਦੇ ਆ, ਤੇ ਕਈ ਜ਼ਰੂਰਤਮੰਦ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਸਹੂਲਤਾਂ ਮਿਲਦੀਆਂ ਹੀ ਨਹੀਂ। ਇੱਕ ਬਾਬਾ ਜੀ ਦੀ ਗੱਲ ਕਰੀਏ, ਬਜ਼ੁਰਗ ਬੰਦਾ ਰੁਲਦੂ ਸਿੰਘ ਹੈ ਕਹਿੰਦੇ ਮਾਨਸਾ ਦਾ, ਤੇ ਉਹਨੂੰ ਵਿਚਾਰੇ
ਹੂੰ ਰੁਲਦੂ ਸਿੰਘ ਕਿਤੇ ਕਿਸਾਨ ਆਗੂ ਤਾਂ ਨਹੀਂ ਕਿ ਹੋਰ ਹੈ ਕੋਈ?
ਨਹੀਂ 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 ਹੋਰ ਨਹੀਂ, ਹੋਰ ਨੇ।
ਅੱਛਾ, ਉਹ ਵੀ ਮਾਨਸਾ ਦੇ।
ਤੇ ਇਹ ਵਿਚਾਰੇ ਇਸ ਗੱਲ ਕਰਕੇ ਪਰੇਸ਼ਾਨ ਨੇ ਕਿ ਭਾਈ ਸਰਕਾਰ ਕਹਿੰਦੀ ਵੀ ਇਹ ਤੇ ਮ੍ਰਿਤਕ ਹੋ ਗਿਆ, ਇਹ ਤੇ ਪੈਨਸ਼ਨ ਕੱਟ ਦਿਓ। ਉਹ ਕਹਿੰਦਾ, ਉਹ ਕਾਰਡ ਚੱਕੀ ਫਿਰਦਾ ਵੀ ਭਾਈ ਮੈਂ ਹੈਗਾ, ਮੈਂ ਅਭੀ ਜਿੰਦਾ ਹੂੰ। ਇਹ ਵੀ ਮਸਲੇ ਨੇ ਜੀ। ਇਹ ਵੀ ਹਾਲ ਆਪਣੇ ਪੰਜਾਬ ਦਾ ਕਹਿ ਲਓ ਵੀ ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਉਹਨਾਂ ਨੂੰ ਮ੍ਰਿਤਕ ਕਰ ਦਿੰਦੇ ਆ, ਤੇ ਕਈਆਂ ਦੀਆਂ ਮ੍ਰਿਤਕਾਂ ਦੀਆਂ ਵੋਟਾਂ ਹੀ ਪਵਾਈ ਜਾਂਦੇ ਕਈ ਕਿਸਾਨ।
ਹਾਂਜੀ ਹਾਂਜੀ ਦੇਖੋ, ਇੰਡੀਆ ਦੇ ਵਿੱਚ ਮੈਂ ਤੁਹਾਨੂੰ ਅੱਗੇ ਇੱਕ ਤੁਹਾਨੂੰ ਦੱਸਿਆ ਸੀਗਾ ਕਿ ਇਹ ਤੇ ਜਿਹੜੇ ਜਿਉਂਦੇ ਮੁਰਦਾ ਲੋਕ ਨੇ, ਇੱਕ ਪਾਰਟੀ ਬਣਾ ਸਕਦੇ ਆ, ਆਪਦੀ ਪਾਰਟੀ ਬਣਾ ਕੇ ਇਲੈਕਸ਼ਨ ਲੜ ਸਕਦੇ ਆ, ਇੰਨੀ ਵੱਡੀ ਗਿਣਤੀ ਆ।
ਹੂੰ ਹੂੰ ਜੀ।
ਫਰਜ਼ ਕਰੋ ਕੋਈ ਮੇਰੇ ਵਰਗਾ, ਉਹਨੂੰ ਫਿਲਮਾਂ ਦਾ ਝੱਲ ਚੜਿਆ, ਉਹ ਚੜ ਗਿਆ ਬੰਬੇ ਨੂੰ, ਉੱਥੇ ਜਾ ਕੇ ਪਤਾ ਨਹੀਂ ਵਿਚਾਰਾ ਕਿਵੇਂ ਸਟੇਸ਼ਨਾਂ ਤੇ ਸੁੱਤਾ, ਕੀ ਹਿਸਾਬ ਕਿਤਾਬ ਆ, ਉਧਰੋਂ ਵੀ ਰਹਿ ਗਿਆ, ਵਾਪਸ ਆਇਆ,
ਹੂੰ ਜੀ। ਇਧਰੋਂ ਵੀ ਕੱਟਿਆ ਗਿਆ।
ਕੱਟਿਆ ਗਿਆ ਨਾਂ ਤੇਰਾ ਸੰਸਾਰ ਚੋਂ ਹੀ ਕੱਟਿਆ ਗਿਆ, ਚੱਲ ਗਾਂਹ।
ਜੀ। ਹੂੰ ਜੀ।
ਤੇ ਸ਼ਰੀਕਾਂ ਨੇ ਉੱਥੇ ਕੋਈ ਖਿਲਾਰ ਕੇ ਉਹਦੀ ਜਗ੍ਹਾ ਤੇ ਜ਼ਮੀਨ ਆਪਦੇ ਨਾਂ ਕਰਾ ਲਈ, ਤੁਰਿਆ ਫਿਰ ਜਿੱਥੇ ਮਰਜ਼ੀ।
ਹੂੰ
ਹੁਣ ਜਾ ਕੇ ਕਹਿ ਕਿ ਮੈਂ ਜ਼ਿੰਦਾ ਹੂੰ, ਉਹ ਕਹਿੰਦੇ ਭੂਤ ਆ ਗਿਆ।
ਜੀ। ਬਿਲਕੁਲ, ਆ ਵੀ ਆਪਣੇ ਚੱਲਦਾ ਵੀ ਇਹ ਤੇ ਬੰਦਾ ਹੀ ਨਹੀਂ ਹੈਗਾ।
ਇਹ ਜਾਨੀ ਜਿਉਂਦੇ ਬੰਦੇ ਨੂੰ ਕਿ ਮੈਂ ਜ਼ਿੰਦਾ ਹਾਂ, ਮੈਂ ਮਰਿਆ ਨਹੀਂ, ਇਹ ਸਿੱਧ ਕਰਨ ਵਾਸਤੇ ਸਰ ਸਾਲ ਲੱਗ ਜਾਂਦੇ ਨੇ।
ਹੂੰ ਜੀ।
ਇਹ ਬਜ਼ੁਰਗ ਕਹਿੰਦਾ ਦੋ ਹਜ਼ਾਰ ਤੋਂ ਪੈਨਸ਼ਨ ਲੱਗੀ ਸੀ, ਦੋ ਹਜ਼ਾਰ ਸਾਲ ਤੋਂ, ਚਲੋ ਥੋੜਾ ਬਹੁਤਾ ਗੁਜ਼ਾਰਾ ਸੀ, ਆ ਕੁਝ ਸਮੇਂ ਤੋਂ ਕਹਿੰਦੇ ਕਿ ਬੰਦ ਹੋ ਗਈ।
ਹੂੰ ਜੀ।
ਤੇ ਉਹ ਜਦੋਂ ਗਿਆ ਸੰਬੰਧਿਤ ਬ੍ਰਾਂਚ 'ਚ, ਉਹ ਕਹਿੰਦੇ ਜੀ ਬਾਬਾ ਹੈ, ਬਾਬਾ ਤੂੰ ਤੇ ਮਰਿਆ।
ਹੂੰ
ਉਹਨਾਂ ਕਿਹਾ ਤੁਹਾਡਾ ਭਲਾ ਹੋ ਜੇ, ਮੈਂ ਤਾਂ ਸੁੱਖੀ ਸਾਂਦੀ ਜਿਉਂਦਾ ਵਾਂ।
ਜੀ ਜੀ।
ਹੁਣ ਦੇਖੋ, ਇਹ ਪਤਾ ਨਹੀਂ ਟੈਕਨੀਕਲੀ ਕੀ ਐਰਰ ਆ। ਕਈ ਵਾਰ ਕੀ ਹੁੰਦਾ ਕਿ ਪਿੰਡਾਂ 'ਚ ਕਈ ਨਾਮ ਹੁੰਦੇ ਆ, ਮਹਿੰਦਰ ਸਿੰਘ, ਮਹਿੰਦਰ ਸਿੰਘ, ਮਹਿੰਦਰ ਸਿੰਘ, ਮਹਿੰਦਰ ਸਿੰਘ ਮਰਿਆ, ਕੋਈ ਹੋਰ ਚੜਾਓ ਨਾ ਕਿਸੇ ਹੋਰ ਦੇ ਖਾਤੇ 'ਚ ਦਿੱਤਾ, ਮਹਿੰਦਰ ਸਿੰਘ ਚੜ੍ਹਾਈ ਤਾਂ ਕੋਈ ਹੋਰ ਕਰ ਗਿਆ, ਚੜ੍ਹ ਕਿਸੇ ਹੋਰ ਖਾਤੇ 'ਚ ਗਿਆ।
ਹੂੰ ਜੀ। ਹੂੰ ਜੀ। ਚੜ ਕਿਸੇ ਹੋਰ ਖਾਤੇ 'ਚ ਗਿਆ ਜੀ।
ਇੱਥੇ ਬੜੀਆਂ ਅਜੀਬ ਘਟਨਾਵਾਂ ਵਾਪਰਦੀਆਂ ਨੇ ਸਭ।
ਹੂੰ
ਇਸ ਕਰਕੇ ਇਹ ਹੁਣ ਚੀਜ਼ਾਂ ਜਿਹੜੀਆਂ ਨੇ ਕਿ ਅੱਜ ਦੇ ਦੌਰ 'ਚ ਜਦੋਂ ਜਨਮ ਸਰਟੀਫਿਕੇਟ, ਡੈਥ ਸਰਟੀਫਿਕੇਟ, ਉਹਨਾਂ ਤੇ ਬਹੁਤ ਜ਼ੋਰ ਦਿੱਤਾ ਜਾਂਦਾ ਹੈ, ਤਦ ਵੀ ਟੈਕਨੀਕਲ ਐਰਰ, ਯਾਰ ਕਮਾਲ ਦੀ ਗੱਲ ਆ, ਜਦੋਂ ਹਰੇਕ ਰਿਕਾਰਡ ਜਿਹੜਾ ਉਹਦਾ ਕੰਪਿਊਟਰੀਕਰਨ ਹੋ ਗਿਆ।
ਹੂੰ ਜੀ। ਹੂੰ
ਸੋ ਇਸ ਵਾਸਤੇ ਇੱਕ ਤੇ ਇਹ ਆ ਕਿ ਫੌਰੀ ਤੌਰ ਤੇ, ਕਿਉਂਕਿ ਬਜ਼ੁਰਗ ਕਹਿੰਦਾ ਕਿ ਮੈਨੂੰ ਇਹਦਾ ਆਸਰਾ ਹੈ, ਜਿਹੜੀ ਬਜ਼ੁਰਗੀ ਦੀ ਪੈਨਸ਼ਨ ਮਿਲਦੀ, ਇੱਕ ਤਾਂ ਇਹਨਾਂ ਦੀ ਜਿਹੜੀ ਪੈਨਸ਼ਨ ਬਹਾਲ ਹੋਣੀ ਚਾਹੀਦੀ ਆ।
ਬਿਲਕੁਲ ਜੀ। ਹੂੰ
ਸੈਕੰਡ ਚੀਜ਼ ਇਹ ਆ ਕਿ ਇਹ ਦੇਖੋ ਕਿ ਟੈਕਨੀਕਲ ਐਰਰ ਆ ਕਿ ਕੋਈ ਮਾਰ ਕੇ ਬਾਬੇ ਨੂੰ ਕੋਈ ਹੋਰ ਕੋਈ ਖਾਤਾ ਚਲਾਉਣਾ ਚਾਹੁੰਦਾ ਸੀਗਾ, ਇਹ ਵੀ ਤੇ ਹੈ ਨਾ।
ਜੀ। ਬਿਲਕੁਲ, ਕੋਈ ਮਾੜਾ ਮੋਟਾ ਕੋਈ ਮਾਲ ਪੱਤਾ ਕੋਈ ਹੋਵੇ ਤੇ ਉਹ ਲੱਗੇ ਜੀ।
ਕਿੰਨੇ ਬੰਦਿਆਂ ਨੂੰ ਰਿਕਵਰੀ ਪਈ ਆ ਜਿਹੜੇ ਮਰਿਆਂ ਦੇ ਨਾਮ ਤੇ ਹੀ, ਜਿਹੜੇ ਵਾਰਸ ਬਣ ਕੇ ਜੀ, ਉਹੀ ਉਹ ਬੰਦੇ ਬਣ ਕੇ ਤੇ ਜਿਹੜੇ ਸੱਚੀਓ ਮਰ ਗਏ ਉਹਨਾਂ ਦੇ ਨਾਮ ਤੇ ਹੀ ਉਹ ਝੂਠੀ ਪੈਨਸ਼ਨ ਕਢਾਉਂਦੇ ਰਹੇ, ਕਿੰਨਿਆਂ ਨੂੰ ਰਿਕਵਰੀ ਪਈ ਆ।
ਹੂੰ ਜੀ। ਹੂੰ ਬਿਲਕੁਲ ਜੀ।
ਇਹੋ ਜਿਹਾ ਮਾਮਲਾ ਤਾਂ ਨਹੀਂ, ਜਾਂਚ ਪੜਤਾਲ ਹੋਣੀ ਚਾਹੀਦੀ ਹੈ ਜੀ।
ਹੂੰ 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 ਜੀ ਜੀ। ਅ, ਫੈਨ ਸਾਹਿਬ, ਇਹ ਗੱਲ ਥੋੜ੍ਹੀ ਫਾਜ਼ਿਲਕਾ ਵਾਲੀ ਹੋ ਗਈ ਹੈ, ਜਿੰਨੀ ਕੁ ਜਾਣਕਾਰੀ ਸਾਨੂੰ ਚੱਲਦੇ ਪ੍ਰੋਗਰਾਮ ਦੇ ਵਿੱਚ ਮਿਲੀ ਸੀ ਅਸੀਂ ਸਾਂਝੀ ਕਰਤੀ ਆ। ਅ, ਜਗਤਾਰ ਢੁੱਡੀਕੇ ਜੀ ਕਹਿ ਰਹੇ ਕਿ ਢੱਡਰੀਆਂ ਵਾਲਿਆਂ ਨੂੰ ਕਹਿੰਦੇ ਜਥੇਦਾਰ ਕੁਲਦੀਪ ਸਿੰਘ ਜੀ ਵੱਲੋਂ ਅ, ਅਕਾਲ ਤਖਤ ਕਹਿੰਦੇ ਆਉਣ ਦਾ ਸੰਕੇਤ ਕੀ ਹੈ?
ਇਹ ਵੀ ਇੱਕ ਵੱਡੀ ਖਬਰ ਹੈ, ਪੰਥਕ ਸਫਾਂ ਦੇ ਵਿੱਚ ਇੱਕ ਵੱਡੀ ਖਬਰ ਹੈ।
ਜੀ।
ਮੈਂ ਇਸ ਨੂੰ ਥੋੜਾ ਜਿਹਾ ਇਸ ਢੰਗ ਨਾਲ ਦੇਖ ਸਕਦਾ, ਪਤਾ ਨਹੀਂ ਮੈਂ ਸਹੀ ਹੋਵਾਂਗਾ ਕਿ ਗਲਤ, ਕਿ ਜੋ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੇ ਸੱਦਾ ਦਿੱਤਾ ਹੈ ਕਿ ਤੁਸੀਂ ਆਓ, ਆਪਣਾ ਪੱਖ ਰੱਖੋ, ਆਪਦਾ ਪ੍ਰਚਾਰ ਕਰੋ, ਠੀਕ ਹੈ ਨਾ ਜੀ, ਇੱਕ ਵੱਡੀ ਗੱਲ ਹੈ।
ਹੂੰ ਜੀ ਹੂੰ ਜੀ। ਹੂੰ
ਪਰ ਸਾਨੂੰ ਭੁੱਲਣਾ ਨਹੀਂ ਚਾਹੀਦਾ ਕਿ ਚੌਵੀ ਤਰੀਕ ਨੂੰ ਵੱਡੇ ਬਾਦਲ ਦੀ ਜਿਹੜੀ ਹੈ ਉਹ ਤੁਹਾਨੂੰ ਪਤਾ ਹੀ ਹੈ ਨਾ, ਬਰਸੀ ਹੈ, ਸ਼ਾਇਦ ਬਰਸੀ ਹੈ ਨਾ, ਇਹਨਾਂ ਦਿਨਾਂ 'ਚ ਡੈਥ ਹੋਈ ਸੀ ਜੇ ਮੈਂ ਨਹੀਂ ਭੁੱਲਦਾ ਤੇ, ਕਿਉਂਕਿ ਜਨਮ ਤਾਂ ਉਹਨਾਂ ਦਾ ਦਸੰਬਰ 'ਚ ਸੀਗਾ ਨਾ, ਤਾਂ ਬਰਸੀ ਆ ਗਈ, ਬਰਸੀ ਆ ਗਈ।
ਹੂੰ ਜੀ। ਮੈਨੂੰ ਐਗਜ਼ੈਕਟ ਨਹੀਂ ਯਾਦ ਜੀ। ਹੂੰ
ਯਾਦ ਰੱਖਿਆ ਕਰੋ ਹੁਣ ਤੁਸੀਂ ਇੱਥੇ ਬੈਠਦੇ ਹੋ ਆਈ ਵਰਲਡ ਤੇ।
ਜੀ ਜੀ।
ਅੱਛਾ, ਉਹ ਚੌਵੀ ਤਰੀਕ ਨੂੰ ਆ ਜੇ ਮੈਂ ਨਹੀਂ ਭੁੱਲਦਾ, ਬਾਦਲ ਪਿੰਡ ਦੇ ਵਿੱਚ ਹੀ ਸਮਾਗਮ ਆ।
ਜੀ।
ਉਸ ਤੋਂ ਪਹਿਲਾਂ ਤੁਹਾਨੂੰ ਪਤਾ ਕਿ ਬਾਬਾ ਹਰਨਾਮ ਸਿੰਘ ਧੁੰਮਾ ਟਕਸਾਲ ਵਾਲੇ, ਉਹ ਬਹੁਤ ਮਤਲਬ ਕਿ ਜਿੱਦਾਂ ਕਹਿ ਲਓ ਨਾ ਅਣਕਿਆਸੇ ਢੰਗ ਨਾਲ ਸੁਖਬੀਰ ਸਿੰਘ ਬਾਦਲ ਦੇ ਵਿਰੋਧ 'ਚ ਚਲੇ ਗਏ।
ਹੂੰ ਹੂੰ ਜੀ ਬਿਲਕੁਲ।
ਹੁਣ ਜੋ ਟਕਸਾਲ ਵਾਲੇ ਆ ਤੇ ਇਧਰੋਂ ਢੱਡਰੀਆਂ ਵਾਲੇ ਦੇ ਸਮਰਥਕ ਹੈ, ਇਹ ਦੋਵੇਂ ਹੀ ਬਹੁਤ ਦੂਰ ਦੂਰ ਖਲੋਤੇ ਆ, ਤਿੱਖੇ ਵਿਰੋਧ ਨੇ, ਠੀਕ ਹੈ ਜੀ।
ਹੂੰ ਹੂੰ ਜੀ।
ਚਲੋ ਆਪਾਂ ਉਹਨਾਂ 'ਚ ਨਾ ਜਾਈਏ ਤਾਂ ਤੁਹਾਨੂੰ ਯਾਦ ਹੋਏਗਾ ਨਾ, ਛਬੀਲ ਲਾ ਕੇ ਗੋਲੀ ਚੱਲੀ ਸੀਗੀ, ਉਹਦੇ ਵਿੱਚ ਸ਼ਾਇਦ ਭੁਪਿੰਦਰ ਸਿੰਘ ਸੀਗਾ ਉਹਨਾਂ ਦਾ ਨਾਮ, ਡੈਥ ਹੋ ਗਈ ਸੀ ਉਹਨਾਂ ਦੀ, ਕਤਲ ਹੋ ਗਿਆ ਸੀਗਾ।
ਬਿਲਕੁਲ। ਹੂੰ ਜੀ।
ਉਸ ਤੋਂ ਬਾਅਦ ਜਿਹੜੇ ਕਤਲ ਕਰਨ ਵਾਲੇ ਨਾਮਜ਼ਦ ਸੀਗੇ ਉਹਨਾਂ ਤੇ ਫੁੱਲਾਂ ਦੀ ਵਰਖਾ ਕੀਤੀ ਗਈ ਸੀ ਜਾ ਕੇ, ਫਿਰ ਦੀਵਾਨਾਂ ਦਾ ਵਿਰੋਧ ਹੋਇਆ।
ਹੂੰ
ਤਾਂ ਕਹਿਣ ਦਾ ਮਤਲਬ ਹੈ ਕਿ ਇਹੋ ਜਿਹੇ ਜਦੋਂ ਦ੍ਰਿਸ਼ਟਾਂਤ ਨੇ ਆਪਣੇ ਸਾਹਮਣੇ ਕਿ ਬਾਬਾ ਹਰਨਾਮ ਸਿੰਘ ਧੂਮਾ ਅਕਾਲੀ ਦਲ ਬਾਦਲ ਦੇ ਧੜੇ ਤੋਂ ਦੂਰ ਜਾ ਕੇ ਵਿਰੋਧਤਾ ਚ ਖਲੋ ਗਏ ਤੇ ਉਹਨਾਂ ਦੇ ਵਿਰੋਧੀ ਨੂੰ ਸੱਦਾ ਆ ਜਾਣਾ, ਸਰ ਇਹਨਾਂ ਚੀਜ਼ਾਂ ਨੂੰ ਜੇ ਹੋ ਸਕੇ ਤੇ ਜੋੜ ਕੇ ਦੇਖ ਲੈਣਾ ਜੀ।
ਜੀ। ਹੂੰ ਦੂਰ ਜਾ ਰਹੇ। ਹੂੰ ਜੀ। ਬਿਲਕੁਲ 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 ਜੀ। ਉਹ ਬਸ ਇਹ ਸੰਕੇਤ ਹੀ ਹੈ ਥੋੜੇ ਜਿਹੜੇ ਤੁਸੀਂ ਕਹਿ ਰਹੇ ਸੀ ਕੀ ਸੰਕੇਤ ਹੈ, ਉਹਦੇ ਵਿੱਚੋਂ ਆਹੀ ਸੰਕੇਤ ਨਿਕਲ ਰਹੇ ਨੇ।
ਹਾਂਜੀ, ਪੱਚੀ ਨੂੰ ਦੱਸ ਰਿਹਾ। ਅੱਛਾ ਠੀਕ ਹੈ, ਮੈਂ ਚੌਵੀ ਉਹ ਕਨਫਿਊਜ਼ ਸੀਗਾ ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਡੈਥ ਹੋਈ ਸੀ ਨਾ, ਦਸੰਬਰ 'ਚ ਉਹਨਾਂ ਦਾ ਜਨਮ ਹੋਇਆ ਸੀਗਾ ਦਸ ਬਾਦਲ ਸਾਹਿਬ ਦਾ, ਤੇ ਡੈਥ ਹੋਈ ਸੀ ਸ਼ਾਇਦ ਅਪ੍ਰੈਲ 'ਚ।
ਜੀ। ਹੂੰ ਹੂੰ ਜੀ। ਹੂੰ ਜੀ।
ਪੱਚੀ ਕਹਿ ਰਹੇ, ਮੈਨੂੰ ਐਗਜ਼ੈਕਟ ਤਰੀਕ ਤੇ ਯਾਦ ਨਹੀਂ। ਹਾਂ ਚੌਵੀ ਪੱਚੀ, ਅੱਜ ਕਿੰਨੀ ਹੈ? ਇੱਕੀ ਹੈ ਜੀ।
ਜੀ।
ਮੈਨੂੰ ਤਾਂ ਤਰੀਕਾਂ ਵੀ ਭੁੱਲ ਜਾਂਦੇ।
ਤੇ ਅੱਜ ਬਾਈ ਤਰੀਕ ਹੈ ਜੀ।
ਅੱਜ ਬਾਈ ਹੈ ਜੀ।
ਬਾਈ ਤਰੀਕ ਹੈ।
ਹਾਂ ਬਸ ਚੌਵੀ ਜਾਂ ਪੱਚੀ ਨੂੰ ਬਰਸੀ ਹੈ ਜੀ।
ਹੂੰ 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 ਜੀ ਮਿੰਟੂ ਜੀ।